ਕਰਦੇ ਸੀ ਕਿ ਹੁਣ ਤੱਕ ਜਿੰਨੇ ਵੀ ਆਪਾਂ ਤੁਸੀਂ ਰਾਜਨੀਤੀ ਹੰਢਾਈ ਆ, ਕਿ ਕਾਂਗਰਸ ਦੇ ਦੇਣ ਸੀਗਾ ਕਿ ਅੱਜ ਕਾਂਗਰਸ ਤੋਂ ਵਖਰੇਵਾਂ ਸਿਰਫ ਰਾਜੇ ਵੜਿੰਗ ਕਰਕੇ ਵਧਿਆ, ਇੰਦਰਾ ਗਾਂਧੀ ਦੇ ਜਦੋਂ ਮਾਂ
ਮੇਰਾ ਸੋ ਕਿੰਤੂ ਪਰੰਤੂ ਕਰਨਾ ਬਹੁਤ ਸੌਖਾ ਹੁੰਦਾ ਹੈ। ਅੱਜ ਲੜਾਈ ਨੂੰ ਸਿੱਖ ਵਰਸਸ ਸਿੱਖ ਨਾ ਬਣਾਓ।
ਹਾਂ।
ਚਲੋ।
ਸਤਿ ਸ਼੍ਰੀ ਅਕਾਲ ਜੀ, ਮੈਂ ਤਰਲੋਚਨ ਸਿੰਘ ਗਿੱਲ। ਲੁਧਿਆਣਾ ਲੋਕ ਸਭਾ ਦਾ ਜਿਹੜਾ ਅਖਾੜਾ ਭਖਿਆ ਪਿਆ ਪੂਰਾ, Kamaljit Singh Barar ਵੱਡਾ ਨਾਂ ਹੋ ਕੇ ਸਾਹਮਣੇ ਆ ਰਿਹਾ ਵਾ। ਗੱਲਬਾਤ ਕਰਦੇ ਆ ਸ਼ੁਰੂ ਤੇ ਕੀ ਹੁਣ ਤੱਕ ਲੋਕਾਂ ਦਾ ਰਿਸਪੌਂਸ ਰਿਹਾ, ਕੀ ਗੱਲਬਾਤ ਰਹੀ? ਭਾਜੀ, ਪਹਿਲਾਂ ਸਭ ਤੋਂ ਪਹਿਲਾਂ ਸਵਾਲ, Kamaljit Barar ਕੌਣ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Kamaljit Singh Barar ਲੰਬੇ ਸਮੇਂ ਤੋਂ ਲੋਕਾਂ ਦੀ ਸੇਵਾ ਜੁਟਿਆ ਹੋਇਆ ਇੱਕ ਸੇਵਾਦਾਰ ਆ, ਤੇ ਉਹ ਸੇਵਾਦਾਰ ਹੋਰ ਵੱਧ ਸੇਵਾ ਕਰਨੀ ਚਾਹੁੰਦਾ, ਵੱਧ ਚੜ੍ਹ ਕੇ, ਤੇ ਇਸ ਕਰਕੇ ਉਹ ਚਾਹੁੰਦਾ ਕਿ ਜੇ ਚੁਣਿਆ ਜਾਵੇ ਬੰਦਾ, ਫਿਰ ਥੋੜ੍ਹੀ ਜਿਹੀ ਤਾਕਤ ਵੱਧ ਜਾਂਦੀ, ਫਿਰ ਲੋਕਾਂ ਦੀ ਲੜਾਈ ਵੱਡੇ ਪਲੇਟਫਾਰਮ ਤੇ ਜਾ ਕੇ ਲੜ ਸਕਦਾ।
ਤੇ ਕਿੱਦਾਂ ਦਾ ਰਿਸਪੌਂਸ ਰਿਹਾ ਹੁਣ ਤੱਕ?
ਤੁਸੀਂ ਝਾਤੀ ਮਰਵਾ ਲਓ ਕੈਮਰੇ ਵਾਲੇ ਤੋਂ, ਅੱਜ ਪਾਤਸ਼ਾਹ ਦੀ ਕਿੰਨੀ ਰਹਿਮਤ ਹੋ ਰਹੀ ਆ, ਪੰਜਾਬ ਦੀ ਜਵਾਨੀ ਜਿਹੜੀ ਦੇਖੋ, ਜੋਸ਼ ਜਜ਼ਬਾ ਵਗਦਾ ਦਰਿਆ ਹੈ ਜਵਾਨੀ ਦਾ, ਬਿਲਕੁਲ ਸਰੀਰ ਬਿਲਕੁਲ ਨਾਲ ਤਨ ਤਨ ਆਪ ਦੇ ਬਾਣੀ ਬਾਣੇ ਦਾ ਧਾਰਨੀ।
ਕਰਦੇ ਕਿ ਜਿੰਨੇ ਵੀ ਆਪਾਂ ਤੁਸੀਂ ਰਾਜਨੀਤੀ ਹੰਢਾਈ ਆ, ਕਿ ਕਾਂਗਰਸ ਦੇ ਦੇਣ ਸੀਗਾ ਕਿ ਅੱਜ ਕਾਂਗਰਸ ਤੋਂ ਵਖਰੇਵਾਂ ਸਿਰਫ ਰਾਜੇ ਵੜਿੰਗ ਕਰਕੇ ਵਧਿਆ, ਇੰਦਰਾ ਗਾਂਧੀ ਦੇ ਜਦੋਂ ਮਾਂ।
ਮੇਰਾ ਆਪਣਾ ਵਿਚਾਰ ਹੈ ਵੀਰੇ, ਮੈਂ ਪਹਿਲਾਂ ਵੀ ਦੱਸਿਆ ਕਿ ਮੇਰਾ ਜਿਹੜਾ ਵਿਚਾਰ ਹੈ, ਮੈਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਗੁਰੂ ਸਾਹਿਬ ਦੀ ਬੇਅਦਬੀ ਦੇ ਇਨਸਾਫ ਲਈ ਬਰਗਾੜੀ ਗਿਆ, ਸਰਕਾਰ ਕਾਂਗਰਸ ਦੀ ਸੀ। ਕਿੰਨੇ ਕੁ ਕਾਂਗਰਸੀ ਕਾਂਗਰਸ ਸਰਕਾਰ 'ਚ ਬੋਲੇ, ਕਿੰਨੇ ਕੁ ਅਕਾਲੀ ਆਪਦੀ ਸਰਕਾਰ 'ਚ ਬੋਲੇ, ਕਿੰਨੇ ਕੁ ਝਾੜੂ ਵਾਲਿਆਂ 'ਚ ਬੋਲ ਰਹੇ ਆ? ਜਿਗਰਾ ਤਾਂ ਕੱਢੋ ਨਾ। ਦੂਜੀ ਗੱਲ, ਮੇਰੀਆਂ ਪੁਰਾਣੀਆਂ ਇੰਟਰਵਿਊ ਸੁਣੋ, ਜਿਹਦੇ ਵਿੱਚ ਮੈਂ ਹਮੇਸ਼ਾ ਗੱਲ ਕਰਦਾ ਹਾਂ ਕਿ ਮੈਂ ਪਹਿਲਾਂ ਸਿੱਖ ਹਾਂ।
ਹਾਂ, ਸਿੱਖ ਹਾਂ, ਬਿਲਕੁਲ ਮੈਂ ਸੁਣਿਆ, ਬਿਲਕੁਲ ਬਿਲਕੁਲ, ਇਹ ਤੁਸੀਂ ਕਿਹਾ ਕਿ ਸਿੱਖ ਹੋ, ਬਾਅਦ ਤੋਂ ਬਾਅਦ ਚ ਕਾਂਗਰਸੀ।
ਸੁਣੀਆਂ ਹੋਈਆਂ ਨਾ ਤੁਸੀਂ? ਹਾਂ, ਧੰਨਵਾਦ ਤੁਹਾਡਾ। ਹਾਂ, ਪਹਿਲਾਂ ਸਿੱਖ ਹਾਂ, ਉਸ ਤੋਂ ਬਾਅਦ ਕੋਈ ਰਾਜਨੀਤਿਕ ਹੈ ਯਾਰ। ਮੈਂ ਪਹਿਲਾਂ ਮੈਂ ਜੰਮਿਆ ਤਾਂ ਸਿੱਖ ਪਰਿਵਾਰ 'ਚ।
ਹਾਂ, ਇਹ ਇਹ ਗੱਲ।
ਸੋ ਕਿੰਤੂ ਪਰੰਤੂ ਕਰਨਾ ਬਹੁਤ ਸੌਖਾ ਹੁੰਦਾ ਹੈ। ਜਦੋਂ ਤੁਸੀਂ ਉਹਦੇ ਵਰਗੇ ਬਣ ਨਹੀਂ ਨਾ ਸਕਦੇ, ਉਦੋਂ ਤੁਸੀਂ ਕਿੰਤੂ ਪਰੰਤੂ ਹੀ ਕਰ ਸਕਦੇ ਹੋ। ਮੈਂ ਕਹਿੰਦਾ ਕਿ ਇਹਨਾਂ ਚੋਂ ਸਾਰੇ ਜਿਹੜੇ ਸਵਾਲ ਚੱਕਦੇ ਆ, ਸਿੱਖ ਕਹਾਉਂਦੇ ਆ, ਇਹ ਦੱਸਣ ਵੀ ਜਦੋਂ ਬਰਗਾੜੀ ਮੋਰਚਾ ਕਾਂਗਰਸ ਦੇ ਖਿਲਾਫ ਸੀ, ਤੁਹਾਡੀਆਂ ਧਿਰਾਂ ਦੇ ਖਿਲਾਫ ਨਹੀਂ, ਕੌਣ ਸੀ ਉੱਥੇ ਇਹਨਾਂ ਚੋਂ?
ਹੂੰ
ਇਹਨਾਂ ਚੋਂ ਬੈਠਾ ਉੱਥੇ ਕੋਈ? ਯਾਰ ਸਵਾਲ ਨਾ ਚੱਕੋ। ਅੱਜ ਲੜਾਈ ਨੂੰ ਸਿੱਖ ਵਰਸਸ ਸਿੱਖ ਨਾ ਬਣਾਓ, ਸਿੱਖ ਵਰਸਸ ਸਿੱਖ ਲੜਾਈ ਬਣਾ ਰਹੇ ਹੋ ਤੁਸੀਂ।
ਹਾਂ ਬਿਲਕੁਲ।
ਲੜਾਈ ਲੜੋ ਕਾਂਗਰਸ ਨਾਲ, ਲੜਾਈ ਲੜੋ ਅਕਾਲੀ ਦਲ ਨਾਲ, ਲੜਾਈ ਲੜੋ ਮੌਜੂਦਾ ਸਰਕਾਰ ਨਾਲ, ਲੜਾਈ ਲੜੋ ਭਾਜਪਾ ਨਾਲ। ਤੁਸੀਂ ਮੇਰੇ ਖਿਲਾਫ ਬੋਲੀ ਜਾਂਦੇ ਹੋ।
ਚਲੋ, ਆਖਰੀ ਕੁਐਸਚਨ, ਜੇ ਰੱਬ ਪਰਮਾਤਮਾ ਤੁਹਾਡੀ ਮਿਹਰ ਕਰਦਾ ਤਾਂ ਪਹਿਲਾਂ ਕੀ ਸੋਚਿਆ ਕਿ ਕੀ ਤੁਸੀਂ ਦੇਖਿਆ ਘੁੰਮ ਕੇ ਲੁਧਿਆਣੇ 'ਚ ਵੀ ਕਮੀ ਕੀ ਰਹਿ ਗਈ, ਕਾਹਦੀ ਪ੍ਰੋਬਲਮ ਵੱਡੀ ਆ?
ਕਮੀਆਂ ਹੀ ਕਮੀਆਂ ਬਾਬਿਓ, ਕਮੀਆਂ ਹੀ ਕਮੀਆਂ ਹੈ। ਬੇਅਦਬੀ ਦਾ ਇਨਸਾਫ ਨਹੀਂ ਮਿਲਿਆ, ਨੌਂ ਸਾਲ ਹੋ ਗਏ ਬੇਅਦਬੀ ਨੂੰ ਗੁਰੂ ਸਾਹਿਬ ਦੀ। ਕੋਈ ਨਹੀਂ ਬੋਲਦਾ ਪਾਰਲੀਮੈਂਟ ਜਾ ਕੇ, ਕੋਈ ਨਹੀਂ ਬੋਲਦਾ ਵਿਧਾਨ ਸਭਾ ਜਾ ਕੇ। ਉਹ ਤੋਂ ਬਾਅਦ ਨਸ਼ਾ ਸਭ ਤੋਂ ਵੱਡੀ ਸਮੱਸਿਆ, ਇਹਨੂੰ ਨੱਥ ਪਾਉਣੀ ਹੈ। ਜਾਤ ਪਾਤ ਦਾ ਖਾਤਮਾ ਕਰਨਾ ਹੈ, ਜਿਹੜਾ ਲੋਕਾਂ ਨੂੰ ਇਹ ਪ੍ਰਚਾਰ ਦੀ ਲੋੜ ਹੈ, ਜਿਨ੍ਹਾਂ ਦਾ ਫਰਜ਼ ਸੀ ਉਹ ਨਹੀਂ ਕਰ ਸਕੇ। ਅਸੀਂ ਪਾਤਸ਼ਾਹ ਦੀ ਰਹਿਮਤ ਨਾਲ, ਪਾਤਸ਼ਾਹ ਨੇ ਸਾਡੇ ਤੋਂ ਸੇਵਾਵਾਂ ਲੈਣੀਆਂ। ਦੇਖੋ ਕਿਹੜੇ ਕਿਹੜੇ ਸੇਵਾਵਾਂ ਕਰਦੇ, ਬੜੀਆਂ ਕਮੀਆਂ ਨੇ। ਬੁੱਢੇ ਦਰਿਆ ਵਾਲਾ ਸਭ ਤੋਂ ਵੱਡੀ ਵੱਡਾ ਖਲਾਅ ਹੈ, ਉਹ ਬਹੁਤ ਕੁਝ ਕਰਨ ਵਾਲਾ ਹੈ। ਇਹ ਕੋਈ ਇੱਕ ਗੱਲ ਨਹੀਂ, ਉੱਨੀ ਸੌ ਸੰਤਾਲੀ ਤੋਂ ਚੱਲਾਂਗੇ, ਪਾਰਲੀਮੈਂਟ ਪਹੁੰਚੇ ਤਾਂ ਉੱਨੀ ਸੌ ਛਿਆਹਠ, ਉੱਨੀ ਸੌ ਚੁਰਾਸੀ ਸਭ ਗੱਲਾਂ ਹੋਣਗੀਆਂ, ਸਭ ਕੁਝ ਕਰਾਂਗੇ।
ਸੋ
ਜੋ ਪਾਤਸ਼ਾਹ ਸੇਵਾਵਾਂ ਲੈਣਗੇ, ਆਪਦੀ ਕਿਰਪਾ ਨਾਲ ਲੈਣਗੇ।
ਸੋ ਬਹੁਤ ਬਹੁਤ ਸਮਾਂ ਦਿੱਤਾ। ਤੋ ਇਹ ਸਨ Kamaljit Barar ਜੀ, ਜਿਨ੍ਹਾਂ ਨੇ ਅਹ, ਸਮਾਂ ਦਿੱਤਾ ਸਰ ਤੇ ਕਿਹਾ ਕਿ ਜੇਕਰ ਅਹ, ਪਾਤਸ਼ਾਹ ਮਿਹਰ ਕਰਦੇ ਨੇ ਤਾਂ ਬਹੁਤ ਸਾਰੀਆਂ ਕਮੀਆਂ ਨੇ ਜਿਹੜੀਆਂ ਉਹ ਦੂਰ ਕਰਨ ਵਾਲੇ ਲੁਧਿਆਣੇ ਨਾਲ।